ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਕ੍ਰਿਕਟ ਪ੍ਰੇਮੀਆਂ ਵਾਸਤੇ। ਕ੍ਰਿਕਟ ਦੇ ਵਿੱਚ ਆਪਾਂ ਅੱਜ ਜਾਣਕਾਰੀ ਪ੍ਰਾਪਤ ਕਰਾਂਗੇ ਜੀ ਕ੍ਰਿਕਟ ਦੇ ਅਜਿਹੇ ਰਿਕਾਰਡ ਜਿਹੜੇ ਤੋੜਨੇ ਬਹੁਤ ਮੁਸ਼ਕਲ ਆ। ਆਉਣ ਵਾਲੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ ਦੇਖੋ ਕਿਹੜਾ ਬੰਦਾ ਇਹ ਰਿਕਾਰਡ ਤੋੜ ਸਕਦਾ। ਕ੍ਰਿਕਟ ਦੇ ਵਿੱਚ ਇਹੋ ਜਿਹੇ ਰਿਕਾਰਡ ਬਣੇ ਹੋਏ ਆ ਤੇ ਆਪਾਂ ਚੈੱਕ ਕਰਦੇ ਹਾਂ। ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸ਼ੁਰੂ। ਸਭ ਤੋਂ ਪਹਿਲਾਂ ਆਉਂਦਾ ਹੈ ਜੀ Virat Kohli, most double century in Test by captain. Virat Kohli ਨੇ ਕਪਤਾਨ ਦੇ ਤੌਰ ਤੇ ਸਭ ਤੋਂ ਵੱਧ ਸੈਂਚਰੀਆਂ ਮਾਰੀਆਂ ਜੀ, ਡਬਲ ਸੈਂਚਰੀਆਂ, ਉਹ ਵੀ 7। ਇਹ ਰਿਕਾਰਡ ਵੀ ਮੁਸ਼ਕਲ ਹੀ ਆ ਵੈਸੇ। ਵਿਰਾਟ ਕੋਹਲੀ ਨੇ ਆਇਆ ਜਦੋਂ ਜਦੋਂ ਕਪਤਾਨ ਸੀਗਾ, ਉਦੋਂ 7 ਡਬਲ ਸੈਂਚਰੀਆਂ ਮਾਰੀਆਂ ਸੀਗੀਆਂ ਟੈਸਟ ਦੇ ਵਿੱਚ, ਤੇ ਕਿਸੇ ਵੀ ਕਪਤਾਨ ਨੇ ਹਜੇ ਤੱਕ ਇੰਨੀਆਂ ਡਬਲ ਸੈਂਚਰੀਆਂ ਨਹੀਂ ਮਾਰੀਆਂ ਕਪਤਾਨੀ ਦੇ ਰੂਪ ਦੇ ਵਿੱਚ। ਚਲੋ ਜੀ, ਅਗਲਾ ਰਿਕਾਰਡ ਦੇਖਦੇ ਹਾਂ ਆਪਾਂ। AB de Villiers, one day international ਦੇ ਵਿੱਚ ਸਭ ਤੋਂ ਤੇਜ਼ ਇੰਟਰਨੈਸ਼ਨਲ ਸੈਂਚਰੀ 31 ਬੋਲਾਂ ਦੇ ਵਿੱਚ। ਡਿਵੀਲੀਅਰ 360 ਡਿਗਰੀ ਪਲੇਅਰ, ਬਹੁਤ ਵਧੀਆ ਪਲੇਅਰ ਸੀਗਾ। 100 ਕੁਛ ਸਕੋਰ ਬਣਾਏ ਸੀ। ਵੈਸੇ ਮੈਂ ਮੈਚ ਦੇਖਿਆ ਸੀ, ਇਹ 31 ਬੋਲਾਂ ਦੇ ਵਿੱਚ ਇਹਨੇ ਬਣਾਤਾ ਸੀਗਾ। ਤੇ ਉਸ ਤੋਂ ਬਾਅਦ ਹੈ ਜੀ ਸ਼ਾਹਿਦ ਅਫਰੀਦੀ। ਸ਼ਾਹਿਦ ਅਫਰੀਦੀ ਨੇ, ਲੈਗ ਸਪਿਨਰ ਸੀਗਾ ਸ਼ਾਹਿਦ ਅਫਰੀਦੀ, ਇੱਕ ਸਪਿਨਰ ਦੇ ਤੌਰ ਤੇ ਸਭ ਤੋਂ ਤੇਜ਼ ਡਿਲੀਵਰੀ ਪਾਈ ਹੈ ਜੀ ਸ਼ਾਹਿਦ ਅਫਰੀਦੀ ਨੇ, ਉਹ ਵੀ 134 ਕਿਲੋਮੀਟਰ ਦੀ ਸਪੀਡ ਨਾਲ। ਜਿੱਥੇ ਸਾਡੇ ਤੇਜ਼ ਬੋਲਰ ਜਿਵੇਂ ਇਰਫਾਨ ਪਠਾਨ ਹੋਇਆ ਜਾਂ ਆਸ਼ੀਸ਼ ਨਹਿਰਾ ਹੋਇਆ, ਉਹਨਾਂ ਦੇ ਲਾਸਟ ਵਾਲਾ ਟਾਈਮ ਸੀਗਾ ਜਿਹੜਾ, ਉਦੋਂ ਫਾਸਟ ਬੋਲਰ ਦੇ ਤੌਰ ਤੇ ਇੰਨੀ ਸਪੀਡ ਨਾਲ ਸੱਟਦੇ ਸੀਗੇ ਜਿੰਨੀ ਸ਼ਾਹਿਦ ਅਫਰੀਦੀ ਨੇ ਇੱਕ ਬਾਲ 134 ਦੀ ਸਪੀਡ ਨਾਲ ਸੱਟਤੀ ਸਪਿਨਰ ਦੇ ਤੌਰ ਤੇ। ਅੱਗੇ ਹੈ ਜੀ ਜੈਕ ਹੋਬਸ, ਇੰਗਲੈਂਡ ਦਾ, most century in first class cricket. First class cricket ਦੇ ਵਿੱਚ 199 ਸੈਂਚਰੀਆਂ, ਇਹ ਵੀ ਰਿਕਾਰਡ ਮੁਸ਼ਕਲ ਹੀ ਹੈ। MS Dhoni ਆ ਗਿਆ ਜੀ, ਥਾਲਾ ਫਾਰ ਰੀਜਨ। MS Dhoni ਦੇ ਨਾਂ ਤੇ ਰਿਕਾਰਡ ਹੈ ਜੀ fastest stumping in cricket history. MS Dhoni ਨੇ ਕ੍ਰਿਕਟ ਦੀ ਹਿਸਟਰੀ ਦੇ ਵਿੱਚ 0.08 ਸਕਿੰਟ, ਮਤਲਬ ਅੱਖ ਦੇ ਝਮੱਕੇ ਤੋਂ ਵੀ ਪਹਿਲਾਂ ਹੀ ਬੰਦੇ ਨੇ ਸਟੰਪ ਆਊਟ ਕਰਤਾ। ਬਹੁਤ ਤਗੜਾ ਰਿਕਾਰਡ ਆ, ਇਹ ਵੀ ਮੁਸ਼ਕਲ ਹੀ ਹੈ ਵੈਸੇ। ਉਸ ਤੋਂ ਬਾਅਦ ਹੈਗਾ ਮੁਥਈਆ ਮੁਰਲੀਧਰਨ। ਮੁਰਲੀਧਰਨ ਨੇ most wicket in international cricket. International cricket ਦੇ ਵਿੱਚ ਮਤਲਬ ਟੈਸਟ, T20, one day ਸਾਰੇ ਫਾਰਮੈਟ ਰਲਾ ਕੇ 1347 ਵਿਕਟਾਂ ਲਈਆਂ ਹੋਈ। ਬਹੁਤ ਸ਼ਾਨਦਾਰ ਲੈਜੈਂਡ ਪਲੇਅਰ ਸੀਗਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। 1347 ਵਿਕਟਾਂ ਬਹੁਤ ਜ਼ਿਆਦੇ ਨੇ, ਇਹ ਵੀ ਰਿਕਾਰਡ ਸ਼ਾਇਦ ਹੀ ਕੋਈ ਤੋੜੇ। ਉਸ ਤੋਂ ਬਾਅਦ ਆ ਗਿਆ ਜੀ ਨੇਪਾਲ ਦਾ ਦੀਪਿੰਦਰ ਸਿੰਘ ਐਰੀ। ਦੀਪਿੰਦਰ ਸਿੰਘ ਐਰੀ, fastest 50 in T20 international. 9 ਬੋਲਾਂ ਦੇ ਵਿੱਚ ਬੰਦੇ ਨੇ T20 international ਦੇ ਮੈਚ ਵਿੱਚ 50 ਰਨ ਬਣਾਏ। ਇਹ ਵੀ ਰਿਕਾਰਡ ਮੁਸ਼ਕਲ ਹੀ ਹੈ, ਨੇਪਾਲ ਦਾ ਪਲੇਅਰ ਹੈ। ਵੈਸੇ ਮਾੜੀ ਟੀਮ ਵਿਰੁੱਧ ਹੀ ਮਾਰੇ ਸੀ, ਪਰ 9 ਬੋਲਾਂ ਦੇ ਵਿੱਚ ਇੰਪੋਸੀਬਲ ਆ, ਮੁਸ਼ਕਲ ਆ। ਯੁਵਰਾਜ ਸਿੰਘ ਦਾ ਰਿਕਾਰਡ ਤੋੜਿਆ ਸੀ ਇਹਨੇ 9 ਬੋਲਾਂ ਦੇ ਵਿੱਚ 50 ਮਾਰਨ ਦਾ। ਉਸ ਤੋਂ ਬਾਅਦ ਹੈ ਜੀ ਰੋਹਿਤ ਸ਼ਰਮਾ। ਰੋਹਿਤ ਸ਼ਰਮਾ ਨੇ ਵਨ ਡੇ ਦੇ ਵਿੱਚ ਇੱਕ ਪਲੇਅਰ ਦੁਆਰਾ ਇੱਕ ਪਾਰੀ ਦੇ ਵਿੱਚ ਸਭ ਤੋਂ ਵੱਧ ਰਨਾਂ ਦਾ ਰਿਕਾਰਡ 264। ਵੈਸੇ ਇਹਦੇ ਨਾਂ 'ਤੇ ਤਾਂ ਯਾਰ ਕਈ ਰਿਕਾਰਡ ਨੇ, ਹਿੱਟਮੈਨ ਹੈ ਬੰਦਾ, ਬਹੁਤ ਵਧੀਆ ਹੈ, ਸੈਲਫਿਸ਼ ਪਲੇਅਰ ਹੈ ਕਪਤਾਨ ਦੇ ਤੌਰ 'ਤੇ ਬਹੁਤ ਸ਼ਾਨਦਾਰ ਪਲੇਅਰ ਹੈ। 264 ਰਨ ਇਹ ਵੀ ਮੁਸ਼ਕਲ ਹੀ ਹੈ। ਕਿੱਥੇ 50 ਓਵਰਾਂ ਦੇ ਵਿੱਚ 50 ਓਵਰਾਂ ਦੇ ਵਿੱਚ 264 ਰਨ ਟੋਟਲ ਹੀ ਹੁੰਦੇ ਆ, ਕਿੱਥੇ ਬਾਈ ਨੇ ਇਕੱਲੇ ਹੀ 264 ਬਣਾ ਤੇ ਇੱਕ ਪਾਰੀ 'ਚ। ਉਸ ਤੋਂ ਬਾਅਦ ਹੈ ਜੀ Jim Laker. Jim Laker, most wicket taken by single bowler in test match. ਇੱਕ ਟੈਸਟ ਮੈਚ ਦੇ ਵਿੱਚ 19 ਵਿਕਟਾਂ ਲਈਆਂ ਬੰਦੇ ਨੇ। 19 ਵਿਕਟਾਂ ਇਹ ਕਿਹੜੇ ਹਿਸਾਬ ਨਾਲ ਹੋਈਆਂ? 10 ਪਲੱਸ 9 ਇਹੀ ਹੋਊਗਾ, ਇੱਕ ਪਾਰੀ 'ਚ 10, ਇੱਕ ਪਾਰੀ 'ਚ 9, 19 ਵਿਕਟਾਂ ਲਈਆਂ ਵੀ ਰਿਕਾਰਡ ਮੁਸ਼ਕਲ ਹੀ ਹੈ, ਬਹੁਤ ਜ਼ਿਆਦਾ ਮੁਸ਼ਕਲ। ਉਸ ਤੋਂ ਬਾਅਦ ਆ ਗਿਆ ਜੀ ਯਸ਼ਸਵੀ ਜੈਸਵਾਲ, ਆਪਣਾ ਯੰਗ ਪਲੇਅਰ ਆ ਗਿਆ ਇੰਡੀਆ ਦਾ, ਓਪਨਰ T20 the. Most run scored in a single ball, ਇੱਕ ਬਾਲ ਦੇ ਵਿੱਚ 13 ਰਨ। ਇਹ ਮੈਚ ਮੈਂ ਦੇਖਿਆ ਸੀ ਵੈਸੇ, ਜ਼ਿੰਬਾਬਵੇ ਦੇ ਵਿਰੁੱਧ ਸੀ, ਆਹੀ 2-3 ਮਹੀਨੇ ਪਹਿਲਾਂ ਦੀ ਗੱਲ ਆ। ਪਹਿਲੀ ਬਾਲ 'ਤੇ ਇਹਨੇ ਛੱਕਾ ਮਾਰਿਆ, ਉਹ ਨੋ ਹੋ ਗਈ। ਅਗਲੀ ਬਾਲ 'ਤੇ ਫੇਰ ਛੱਕਾ ਮਾਰਿਆ, ਇਹਦੇ ਨਾਂ 'ਤੇ ਰਿਕਾਰਡ ਬਣ ਗਿਆ ਇੱਕ ਬਾਲ ਦੇ ਵਿੱਚ 13 ਰਨ ਦਾ। ਵੈਸੇ ਇਹ ਰਿਕਾਰਡ ਇੱਕ ਹੋਰ ਵੀ ਹੈ, ਕਹਿੰਦੇ ਇੱਕ ਬਾਲ ਦੇ ਵਿੱਚ ਸਭ ਤੋਂ ਵੱਧ ਰਨ ਦਾ ਰਿਕਾਰਡ ਹੈਗਾ। 1894 ਦੇ ਵਿੱਚ ਕੋਈ ਮੈਚ ਚੱਲ ਰਿਹਾ ਸੀਗਾ, ਕਹਿੰਦੇ ਉੱਥੇ ਕਿਸੇ ਪਲੇਅਰ ਨੇ ਜਦੋਂ ਬਾਲ ਹਿੱਟ ਕੀਤੀ ਅਤੇ ਉਹ ਚਲੀ ਗਈ ਦਰੱਖਤ 'ਤੇ ਟੰਗੀ ਗਈ। ਦਰੱਖਤ ਸੀਗਾ ਗਰਾਊਂਡ ਦੇ ਵਿੱਚ, ਅਤੇ ਜਦੋਂ ਤੱਕ ਉਹਨੂੰ ਬਾਲ ਨੂੰ ਲਾਹੁਣ ਦੇ ਵਿੱਚ ਬੰਦੇ ਯਾਨੀ ਕਿ ਲਾਹੁਣ ਨੂੰ ਲੱਗ ਗਏ ਬੰਦੇ, ਜਦੋਂ ਬਾਲ ਨੂੰ ਲਾਹੁਣ ਲੱਗੇ, ਲਾਹੁੰਦੇ ਲਾਹੁੰਦੇ ਉਹਨਾਂ ਨੂੰ ਇੰਨਾ ਟਾਈਮ ਲੱਗ ਗਿਆ, ਅੰਪਾਇਰ ਨੇ ਘੋਸ਼ਿਤ ਕਰਤਾ ਸੀਗਾ ਵੀ ਜਿਹੜਾ ਆਪਣਾ ਦਰੱਖਤ ਹੈ ਉਹ ਗਰਾਊਂਡ ਦੇ ਵਿੱਚ ਹੈ, ਵੀ ਤੁਸੀਂ ਰਨ ਲੈ ਸਕਦੇ ਹੋ। ਰਨ ਲੈਂਦੇ ਲੈਂਦੇ ਬੈਟਿੰਗ ਟੀਮ ਨੇ 286 ਰਨ ਬਣਾ ਲਏ ਸੀ। ਇੱਕ ਰਿਕਾਰਡ ਇਹ ਵੀ ਪਤਾ ਨਹੀਂ ਕਾਗਜ਼ਾਂ 'ਚ ਹੈਗਾ ਕਿ ਨਹੀਂ ਹੈਗਾ, ਸੁਣਿਆ ਪੜ੍ਹਿਆ ਜ਼ਰੂਰ ਹੈ। ਅਤੇ ਵੈਸੇ ਕਾਗਜ਼ਾਂ ਦੇ ਵਿੱਚ ਇੱਕ ਬਾਲ 'ਚ 13 ਰਨ ਦਾ ਰਿਕਾਰਡ, ਸਭ ਤੋਂ ਵੱਧ ਰਨ ਦਾ ਰਿਕਾਰਡ ਇੱਕ ਬਾਲ ਦੇ ਵਿੱਚ ਯਸ਼ਸਵੀ ਜੈਸਵਾਲ ਦੇ ਨਾਂ ਹੈ ਫਿਲਹਾਲ। ਉਸ ਤੋਂ ਬਾਅਦ ਇੱਕ ਹੋਰ ਲੈਜੈਂਡ ਪਲੇਅਰ ਆ ਗਿਆ ਬ੍ਰਾਇਨ ਲਾਰਾ। ਬ੍ਰਾਇਨ ਲਾਰਾ, ਇੱਕ ਟੈਸਟ ਇਨਿੰਗ ਦੇ ਵਿੱਚ ਸਭ ਤੋਂ ਵੱਧ ਰਨ ਦਾ ਰਿਕਾਰਡ 400 ਨੈਟ ਆਊਟ ਰਨ ਦਾ। ਬ੍ਰਾਇਨ ਲਾਰਾ ਨੂੰ ਕੌਣ ਨਹੀਂ ਜਾਣਦਾ ਯਾਰ, ਸਾਡੇ ਟਾਈਮ ਦਾ ਪਲੇਅਰ ਸੀਗਾ। ਜਦੋਂ ਅਸੀਂ ਯਾਨੀ ਕਿ ਦੇਖਣਾ ਸ਼ੁਰੂ ਕੀਤਾ ਸੀਗਾ, ਉਦੋਂ ਇਹ ਬੰਦਾ ਟੈਸਟ ਕ੍ਰਿਕਟ ਦੇ ਜਾਂ ਇੰਟਰਨੈਸ਼ਨਲ ਕ੍ਰਿਕਟ ਦੇ ਅਖੀਰਲੇ ਪੜਾਅ ਦੇ ਵਿੱਚ ਸੀਗਾ। ਪਹਿਲਾਂ ਬੰਦੇ ਨੇ 375 ਰਨ ਬਣਾਏ ਇੱਕ ਟੈਸਟ ਦੇ ਵਿੱਚ, ਅਤੇ ਉਹ ਵੀ ਕਈ ਸਾਲ ਰਿਕਾਰਡ ਨਹੀਂ ਟੁੱਟਿਆ। ਫਿਰ 376 ਰਨ ਬਣਾ ਤੇ ਮੈਥਿਊ ਹੇਡਨ ਨੇ, ਉਹਨੇ ਰਿਕਾਰਡ ਤੋੜਤਾ। ਉਸ ਤੋਂ ਬਾਅਦ ਬ੍ਰਾਇਨ ਲਾਰਾ ਭਾਈ ਸਾਹਿਬ ਨੇ ਫੇਰ 2-3 ਮਹੀਨੇ ਬਾਅਦ 400 ਰਨ ਬਣਾ ਕੇ ਨੈਟ ਆਊਟ ਜਾ ਕੇ ਰਿਕਾਰਡ ਇਹੋ ਜਿਹਾ ਬਣਾ ਤਾ ਵੀ ਟੈਸਟ ਦੇ ਵਿੱਚ 400 ਰਨ ਬਣਾਉਣੇ ਬਹੁਤ ਮੁਸ਼ਕਲ ਹੈ। ਵੈਸੇ ਉਮੀਦ ਹੈ ਟੁੱਟੂਗਾ ਕਿਸੇ ਦਿਨ ਰਿਕਾਰਡ। ਉਸ ਤੋਂ ਬਾਅਦ ਹੈ ਵਿਰਾਟ ਕੋਹਲੀ। ਵਿਰਾਟ ਕੋਹਲੀ ਨੇ ਕੀ ਰਿਕਾਰਡ ਬਣਾਤਾ?
ਵਿਰਾਟ ਕੋਹਲੀ ਨੇ international wicket without bowling a single delivery। Virat Kohli ਨੇ ਬਿਨਾਂ ਬਾਲ ਕੀਤੇ ਵਿਕਟ ਲੈ ਲਈ, 0 ਬਾਲ ਤੇ ਇੱਕ ਵਿਕਟ। ਇਹ ਕਿਹੜਾ ਰਿਕਾਰਡ ਹੋਇਆ, ਪਤਾ ਨਹੀਂ ਬਾਈ। ਚਲੋ, ਉਸ ਤੋਂ ਬਾਅਦ ਆ ਗਿਆ ਜੀ ਫਾਸਟੈਸਟ ਬਾਲ, ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਸਭ ਤੋਂ ਤੇਜ਼ ਗੇਂਦ। ਉਹ ਤਾਂ ਸਾਰਿਆਂ ਨੂੰ ਹੀ ਪਤਾ ਜੀ, ਸ਼ੋਏਬ ਅਖਤਰ ਤੋਂ ਤੇਜ਼ ਬੰਦਾ ਹੈ ਹੀ ਨਹੀਂ ਯਾਰ। ਬਹੁਤ ਸੋਹਣਾ ਪਲੇਅਰ ਸੀਗਾ ਯਾਰ। ਜਦੋਂ ਇਹ ਖੇਡਦਾ ਸੀ ਨਾ, ਇਹਦੇ ਐਗਰੈਸ਼ਨ, ਇਹਦੀ ਬੋਲਿੰਗ, ਬੰਦੇ ਦਾ ਸਟਾਈਲ ਯਾਰ, ਵਾਹ ਯਾਰ, ਸਵਾਦ ਆ ਜਾਂਦਾ ਸੀਗਾ। ਲੱਕੀ ਨੇ ਉਹ ਲੋਕ ਜਿਨ੍ਹਾਂ ਨੇ ਸਚਿਨ, ਸ਼ੋਏਬ ਅਖਤਰ ਵਗੈਰਾ ਪਲੇਅਰਾਂ ਨੂੰ, ਬ੍ਰਾਇਨ ਲਾਰਾ ਨੂੰ ਖੇਡਦਿਆਂ ਨੂੰ ਦੇਖਿਆ। ਤੇ ਇਹ ਵੀ ਸ਼ਾਨਦਾਰ ਪਲੇਅਰ ਸੀਗਾ ਪਾਕਿਸਤਾਨ ਦਾ। ਫਿਰ ਵੀ ਯਾਰ ਦਿਲੋਂ ਰਿਸਪੈਕਟ ਆ ਇਹ ਬੰਦੇ ਨੂੰ, ਜਿੰਨਾ ਚਿਰ ਗੇਮ ਖੇਡਦਾ ਸੀਗਾ। 161.3 ਦੀ ਸਪੀਡ ਕਿਲੋਮੀਟਰ ਪ੍ਰਤੀ ਘੰਟੇ ਦੀ ਬਹੁਤ ਜ਼ਿਆਦਾ ਹੁੰਦੀ ਹੈ। ਸਭ ਤੋਂ ਤੇਜ਼ ਗੇਂਦ ਹੈ, ਹਜੇ ਤੱਕ ਤਾਂ ਇਹਦਾ ਰਿਕਾਰਡ ਟੁੱਟਿਆ ਨਹੀਂ ਹੈ। ਅੱਗੇ ਦੇਖੋ, ਅੱਗੇ ਹੈ ਜੀ Wilfred Rhodes, most wicket in first class cricket। First class cricket ਦੇ ਵਿੱਚ ਸਭ ਤੋਂ ਵੱਧ ਵਿਕਟਾਂ 4204, ਮੁਸ਼ਕਲ ਹੈ ਜੀ। ਲਸਿਤ ਮਲਿੰਗਾ, ਮਲਿੰਗਾ ਭਾਈ ਸਾਹਿਬ ਨੇ ਰਿਕਾਰਡ ਬਣਾਇਆ ਚਾਰ ਵਿਕਟਾਂ ਇਨ ਚਾਰ, ਲਗਾਤਾਰ ਚਾਰ ਬੋਲਾਂ 'ਚ ਚਾਰ ਵਿਕਟਾਂ, ਬੰਦੇ ਨੇ ਦੋ ਵਾਰੀ ਰਿਕਾਰਡ ਬਣਾਇਆ ਇਹ। ਮਲਿੰਗਾ ਯਾਰ, ਕੌਣ ਨਹੀਂ ਜਾਣਦਾ ਮਲਿੰਗੇ ਨੂੰ ਯਾਰ। ਇਹਦਾ ਐਕਸ਼ਨ, ਇਹਦਾ ਬਾਲ, ਇਹਦਾ ਬਾਲਾਂ ਦਾ ਸਟਾਈਲ, ਸਿੱਧਾ ਗਿੱਟੇ ਤੋੜ ਬਾਲ, ਸ਼ਾਨਦਾਰ ਪਲੇਅਰ ਸੀਗਾ ਯਾਰ। ਉਸ ਤੋਂ ਬਾਅਦ ਆ ਗਏ ਜੀ ਹਿੱਟਮੈਨ ਭਾਜੀ ਰੋਹਿਤ ਸ਼ਰਮਾ, most double century in ODI cricket। ਇਹ ਵੀ ਔਖਾ ਹੀ ਹੈ, ਡਬਲ 100, 200 ਪਲੱਸ ਸਕੋਰ ਬਣਾਉਣਾ ਇੱਕ ਪਲੇਅਰ ਦੁਆਰਾ, ਤੇ ਰੋਹਿਤ ਸ਼ਰਮਾ ਜੀ ਨੇ ਤਿੰਨ ਵਾਰੀ ਇਹ ਰਿਕਾਰਡ ਬਣਾਇਆ ਹੋਇਆ, ਇਹ ਵੀ ਟੁੱਟਣਾ ਮੁਸ਼ਕਲ ਹੀ ਹੈ। ਉਸ ਤੋਂ ਬਾਅਦ ਆ ਗਿਆ ਜੀ ਟ੍ਰੇਵਰ ਬੇਲੀ, ਇੰਗਲੈਂਡ ਦਾ ਜੀ, ਸਲੋਐਸਟ 50 ਇਨ ਕ੍ਰਿਕਟ। ਕ੍ਰਿਕਟ ਦੇ ਵਿੱਚ ਸਭ ਤੋਂ ਸਲੋ 50, 68 ਰਨ 427 ਗੇਂਦਾਂ ਦੇ ਵਿੱਚ। ਇਹ ਵੀ ਰਿਕਾਰਡ ਮੁਸ਼ਕਲ ਹੈ ਜੀ। ਪਹਿਲਾਂ ਆਪਣੇ ਦਾ ਵਾਲ ਰਾਹੁਲ ਦਰਾਵੜ ਨੂੰ ਕਿਹਾ ਜਾਂਦਾ ਸੀਗਾ ਬਹੁਤ ਸਲੋ ਖੇਡਦਾ ਯਾਰ, ਇਹ ਤਾਂ ਬਾਈ ਉਸ ਤੋਂ ਵੀ ਕਿਤੇ ਜ਼ਿਆਦਾ ਸਲੋ ਖੇਡਦਾ। 68 ਰਨ 427 ਗੇਂਦਾਂ 'ਚ ਬਣਾਏ, ਵਾਹ, ਇਹ ਵੀ ਰਿਕਾਰਡ ਹੈ ਯਾਰ, ਇਹ ਵੀ ਨਹੀਂ ਟੁੱਟਣਾ। Youngest debutant in Test cricket ਦੇ ਵਿੱਚ, ਟੈਸਟ ਕ੍ਰਿਕਟ ਦੇ ਵਿੱਚ ਸਭ ਤੋਂ ਘੱਟ ਉਮਰ ਦੇ ਵਿੱਚ ਡੈਬਿਊ ਕਰਨ ਵਾਲਾ ਹਸਨ ਰਜ਼ਾ, ਪਾਕਿਸਤਾਨ ਦਾ, 14 ਸਾਲ ਦੀ ਉਮਰ ਦਾ ਪਲੇਅਰ ਯਾਰ, ਕਿਆ ਬਾਤ ਹੈ ਯਾਰ, ਇਹ ਵੀ ਰਿਕਾਰਡ ਨਹੀਂ ਟੁੱਟਣਾ। ਸਚਿਨ ਤੇਂਦੁਲਕਰ, legend player, most century in international cricket, 100 century, 100 ਸੈਂਚਰੀਆਂ ਸਚਿਨ ਤੇਂਦੁਲਕਰ ਦੇ ਨਾਂ, ਇਹ ਵੀ ਮੁਸ਼ਕਲ ਹੀ ਹੈ। Highest individual score in T20 inning, ਇੱਕ T20 ਪਾਰੀ 172 ਰਨ ਬਣਾਏ ਐਰਨ ਫਿੰਚ ਨੇ, ਇਹ ਵੀ ਮੁਸ਼ਕਲ ਹੈ। ਵਿਰਾਟ ਕੋਹਲੀ, most run scored in IPL, single IPL season, ਇੱਕ IPL ਦੇ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਰਨ ਬਣਾਉਣ ਦਾ ਰਿਕਾਰਡ 973 ਰਨ ਵਿਰਾਟ ਕੋਹਲੀ। ਵਿਰਾਟ ਕੋਹਲੀ ਜਦੋਂ ਆਪਣੇ ਪੀਕ ਲੈਵਲ ਤੇ ਸੀ, ਉਦੋਂ IPL ਦੇ ਵਿੱਚ ਇੱਕ ਸੀਜ਼ਨ ਦੇ ਵਿੱਚ 973 ਰਨ ਬਣਾਏ, ਹਜੇ ਤੱਕ ਰਿਕਾਰਡ ਨਹੀਂ ਟੁੱਟਿਆ, ਕਾਫੀ ਦੇਰ ਹੋ ਗਈ। ਉਸ ਤੋਂ ਬਾਅਦ ਆ ਗਿਆ ਮੁਹੰਮਦ ਸ਼ਮੀ ਯਾਰ, ਇਹ ਵੀ ਕਿਆ ਪਲੇਅਰ ਸੀਗਾ ਯਾਰ, ਇਹਦੀ ਬੋਲਿੰਗ ਬਹੁਤ ਸੋਹਣੀ ਸੀਗੀ। Longest over in cricket history, cricket the history ਦੇ ਵਿੱਚ ਸਭ ਤੋਂ ਵੱਡਾ ਓਵਰ 17 ਬੋਲਾਂ, ਵਾਈਡ ਹੀ ਸਿੱਟੀ ਗਿਆ ਹੋਣਾ ਭਰਾ। ਵੈਸੇ ਬੋਲਰ ਬਹੁਤ ਸ਼ਾਨਦਾਰ ਸੀਗਾ, ਸੋਹਣਾ ਬੋਲਰ ਸੀਗਾ।
ਮੋਢੇ ਦਾ ਜ਼ਿਆਦਾ ਇਸਤੇਮਾਲ ਕਰਦਾ ਸੀਗਾ। ਸਹਿਵਾਗ ਉਹਨਾਂ ਦੇ ਟਾਈਮ ਖੇਡਦਾ ਹੁੰਦਾ ਸੀ। 17 ਬੋਲਾਂ ਦੇ ਵਿੱਚ ਇੱਕ ਓਵਰ ਪੂਰਾ ਕੀਤਾ। ਉਸ ਤੋਂ ਬਾਅਦ ਆ ਗਿਆ ਜੀ ਸਾਡਾ ਨਰੈਣਾ, ਸੁਨੀਲ ਨਰੈਣ। Maiden over, maiden in T20 super over, 0 run conceded। ਯਾਰ, ਇਹ ਬੰਦੇ ਨੇ ਰਿਕਾਰਡ ਬਣਾਇਆ ਵੀ ਮੁਸ਼ਕਲ ਹੀ ਹੈ, ਯਾਨੀ ਕਿ T20 match ਟਾਈ ਹੋ ਗਿਆ, ਉਸ ਤੋਂ ਬਾਅਦ ਸੁਪਰ ਓਵਰ ਲੱਗਿਆ, ਸੁਪਰ ਓਵਰ ਬੰਦੇ ਨੇ ਲਾਇਆ ਤੇ 0 ਰਨ ਦਿੱਤਾ। ਯਾਰ, ਕਮਾਲ ਹੀ ਕਰਤੀ ਹੈ। ਇਹ ਰਿਕਾਰਡ ਨਹੀਂ ਟੁੱਟਦਾ ਵੈਸੇ। Wilfred Rhodes, longest cricket career, 30 ਸਾਲਾਂ ਦਾ ਕ੍ਰਿਕਟ ਕੈਰੀਅਰ। ਯਾਰ, ਬੰਦੇ ਨੇ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਤੇ 30 ਸਾਲ ਤੱਕ ਖੇਡਿਆ ਯਾਰ, ਬਹੁਤ ਲੰਬਾ ਕੈਰੀਅਰ ਹੈ। Most run scored in international cricket, Sachin Tendulkar, 34,357 run। Brendon McCullum, fastest test century। ਯਾਰ, ਇਹ ਇੱਕ ਹੋਰ ਸ਼ਾਨਦਾਰ ਪਲੇਅਰ, ਇਹਨੂੰ ਵੀ ਜਿਹਨੇ ਖੇਡਦਿਆਂ ਨੇ ਦੇਖਿਆ ਨਾ ਯਾਰ, ਬਹੁਤ ਕਮਾਲ ਖੇਡਦਾ ਸੀ ਬੰਦਾ। ਨਿਊਜ਼ੀਲੈਂਡ ਦਾ my favourite player। Fastest test century, 54 ਬੋਲਾਂ ਦੇ ਵਿੱਚ ਬੰਦੇ ਨੇ ਟੈਸਟ ਦੇ ਵਿੱਚ 100 ਮਾਰਤਾ, ਇਹ ਵੀ ਮੁਸ਼ਕਲ ਹੀ ਹੈ ਰਿਕਾਰਡ। ਉਸ ਤੋਂ ਬਾਅਦ ਹੈਗਾ ਇੰਡੀਆ ਵਰਸਸ ਪਾਕਿਸਤਾਨ। ਇਹ ਕੀ ਹੈ? Most watched game in cricket। ਹਾਂ, ਇਹ ਇੰਡੀਆ ਵਾਲੇ ਹਾਰੇ ਸੀ, ਇੰਡੀਆ ਹਾਰਿਆ ਸੀ ਮੈਨੂੰ ਲੱਗਦਾ। T20 world cup 2021 ਦਾ ਮੈਚ ਸੀਗਾ। 1 ਬਿਲੀਅਨ ਲੋਕਾਂ ਨੇ ਇਹ ਮੈਚ ਦੇਖਿਆ ਸੀਗਾ। ਕ੍ਰਿਕਟ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਲੋਕਾਂ ਦੁਆਰਾ ਇੱਕ ਲਾਈਵ ਮੈਚ ਦੇਖਿਆ ਜਾਣਾ ਇੰਡੀਆ ਤੇ ਪਾਕਿਸਤਾਨ ਦਾ ਸੀਗਾ, T20 ਦਾ ਵਰਲਡ ਕੱਪ 2021 ਦਾ, ਜਿਹਨੂੰ ਇੱਕ ਟਾਈਮ 1 ਬਿਲੀਅਨ ਲੋਕਾਂ ਨੇ ਦੇਖਿਆ ਸੀ। ਕਿਆ ਬਾਤ ਹੈ! ਇਹ ਵੀ ਰਿਕਾਰਡ ਮੁਸ਼ਕਲ ਹੀ ਹੈ। ਜਦੋਂ ਟੁੱਟਿਆ, ਇੰਡੀਆ ਪਾਕਿਸਤਾਨ ਦਾ ਜਦੋਂ ਮੈਚ ਹੋਊਗਾ, ਉਦੋਂ ਹੀ ਟੁੱਟੂਗਾ। ਚਮਿੰਦਾ ਵਾਸ, ਇੱਕ ਹੋਰ legend player, most best bowling figure in an ODI match, 8 ਵਿਕਟਾਂ 19 ਰਨ ਦੇ ਕੇ। ਕਿਆ ਬਾਤ ਹੈ ਯਾਰ! ਵੈਸੇ ਬੋਲਿੰਗ ਇਕੋਨੋਮਿਕਲ ਜਿਹਨੂੰ ਕਹਿ ਦਿੰਦੇ ਆ ਵੀ ਘੱਟ ਰਨ ਦੇਣ ਵਾਲਾ ਬੋਲਰ ਸੀਗਾ ਇਹ ਤੇ ਮੈਕਗਰਾ ਬਹੁਤ ਸ਼ਾਨਦਾਰ ਬੋਲਰ ਸੀਗੇ। 19 ਰਨ ਦੇ ਕੇ ਬੰਦੇ ਨੇ 8 ਵਿਕਟਾਂ ਲਈਆਂ, ਕਿਆ ਬਾਤ ਹੈ! ਉਸ ਤੋਂ ਬਾਅਦ ਇਰਫਾਨ ਪਠਾਨ, hat-trick in opening over of a test match। ਇਹ ਮੈਚ ਮੈਂ ਦੇਖਿਆ ਸੀ ਯਾਰ, ਹਜੇ ਵੀ ਮੈਨੂੰ ਦਿਖਦਾ ਉਹ ਮੈਚ। ਬੰਦੇ ਦੀ ਬਾਲ ਯਾਰ ਸੱਪ ਵਾਂਗੂ ਜਾਂਦੀ ਸੀਗੀ, ਸਵਿੰਗ ਹੁੰਦੀ ਸੀਗੀ। Hat-trick in a single opening over of a test match। Pakistan ਦੇ ਵਿਰੁੱਧ ਮੈਚ ਸੀਗਾ, ਪਹਿਲੇ ਹੀ ਓਵਰ ਦੇ ਵਿੱਚ ਬੰਦੇ ਨੇ ਯਾਰ ਵਿਕਟਾਂ, ਯਾਨੀ ਕਿ ਗੁੱਲੀਆਂ ਹੀ ਪੱਟ ਕੇ ਸੱਟੀਆਂ ਸੀਗੀਆਂ ਪਾਕਿਸਤਾਨ ਦੀਆਂ। ਹੈਟ੍ਰਿਕ ਮਾਰੀ ਸੀ, ਧੁੰਮਾਂ ਪਾਤੀਆਂ ਸੀ ਕ੍ਰਿਕਟ ਦੇ ਵਿੱਚ ਜਦੋਂ ਇਹ ਬੰਦਾ ਆਇਆ ਸੀ। ਉਸ ਤੋਂ ਬਾਅਦ ਸ਼ਾਹਿਦ ਅਫਰੀਦੀ, ਸ਼ਾਹਿਦ, ਓ ਮਾਈ ਗੋਡ, ਸ਼ਾਹਿਦ ਅਫਰੀਦੀ ਦੇ ਨਾਂ ਤੇ longest six in international cricket। Shahid Afridi ਨੇ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਲੰਬਾ ਛੱਕਾ ਮਾਰਿਆ 153 ਮੀਟਰ ਦਾ। ਇਹ ਬਾਈ ਸਾਹਿਬ, ਇਹ ਰਿਕਾਰਡ ਨਹੀਂ ਟੁੱਟਣਾ। ਇੱਕ ਗਰਾਊਂਡ ਪੂਰਾ ਪਾਰ ਕਰਨ ਤੋਂ ਬਾਅਦ ਦੂਜੇ ਗਰਾਊਂਡ ਦੇ ਅੱਧ ਤੱਕ ਗੇਂਦ ਗਈ ਹੈ, ਕਮਾਲ ਕਰਤੀ ਹੈ। ਇਹ ਰਿਕਾਰਡ ਵੀ ਮੁਸ਼ਕਲ ਹੀ ਹੈ। ਉਸ ਤੋਂ ਬਾਅਦ MS Dhoni, most match played as captain, Thala for reason ਇੱਕ ਵਾਰ ਫੇਰ ਆ ਗਿਆ। 332 ਮੈਚ ਬੰਦੇ ਨੇ ਕਪਤਾਨੀ ਕੀਤੀ। ਇਹ ਵੀ ਰਿਕਾਰਡ ਮੁਸ਼ਕਲ ਹੀ ਟੁੱਟੂਗਾ।
ਇੰਨੇ ਮੈਚਾਂ ਦੇ ਵਿੱਚ ਕਪਤਾਨੀ ਕਰਨ ਦਾ। ਉਸ ਤੋਂ ਬਾਅਦ ਹੈ ਜੀ ਪੁਰਾਣਾ ਪਲੇਅਰ ਇੰਗਲੈਂਡ ਦਾ James Southerton, oldest player to make a debut। ਯਾਰ, ਬੰਦੇ ਨੇ ਟੈਸਟ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਡੈਬਿਊ ਕੀਤਾ 49 ਸਾਲ ਦੀ ਉਮਰ ਦੇ ਵਿੱਚ। ਕਿਆ ਬਾਤ ਹੈ ਯਾਰ, 49 ਸਾਲ ਦੀ ਉਮਰ ਦੇ ਵਿੱਚ ਤੇ ਬੰਦੇ ਬੁੱਢੇ ਹੋ ਜਾਂਦੇ ਆ, ਆਪਦੇ ਆਪ ਨੂੰ ਸਮਝ ਲੈਂਦੇ ਆ, ਤੇ ਬੰਦੇ ਨੇ 49 ਸਾਲ ਦੇ ਵਿੱਚ ਟੈਸਟ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ। ਸ਼ਾਬਾਸ਼ ਯਾਰ। ਲਸਿਤ ਮਲਿੰਗਾ, ਮਲਿੰਗਾ ਭਾਜੀ ਫੇਰ ਆ ਗਏ, most hat-tricks in international cricket। Lasith Malinga ਦੇ ਨਾਂ ਤੇ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਸਭ ਤੋਂ ਜ਼ਿਆਦਾ ਹੈਟ੍ਰਿਕਾਂ ਨੇ। ਉਹ ਤਾਂ ਹੋਣੀਆਂ ਹੀ ਆ, ਓਬਵੀਅਸਲੀ ਇਹ ਬੰਦਾ ਗਿੱਟੇ ਦਾ ਤੋੜਦਾ ਸੀ। ਪੰਜ ਹੈਟ੍ਰਿਕਾਂ ਨੇ ਬੰਦੇ ਦੇ ਨਾਂ ਤੇ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ, ਪੰਜ ਹੈਟ੍ਰਿਕਾਂ ਬਹੁਤ ਵੱਡੀ ਗੱਲ ਹੈ। ਕ੍ਰਿਸ ਗੇਲ, ਇਹਦੇ ਨਾਂ ਤੇ ਤਾਂ ਹੋਣਾ ਹੀ ਸੀਗਾ ਇੱਕ ਨਾਂ ਦਾ ਰਿਕਾਰਡ ਯਾਰ। Fastest century in T20 cricket, T20 cricket ਦੇ ਵਿੱਚ 30 ਬੋਲਾਂ ਦੇ ਵਿੱਚ 100, ਕਮਾਲ ਹੈ ਯਾਰ। ਉਸ ਤੋਂ ਬਾਅਦ ਡੌਨ ਬ੍ਰੈਡਮੈਨ, ਜਿਹਨੂੰ ਕਹਿ ਦਿੰਦੇ ਆ ਬਈ ਕ੍ਰਿਕਟ ਦਾ ਪਹਿਲਾ ਅੱਖਰ ਤੇ ਲਾਸਟ ਅੱਖਰ, Don Bradman। Highest batting average in test। ਬੰਦੇ ਨੇ ਆਪਦਾ ਕੈਰੀਅਰ ਪੂਰਾ, ਇਹਦਾ ਪੂਰਾ ਕੈਰੀਅਰ, ਪੂਰੇ ਕੈਰੀਅਰ ਦੀ ਐਵਰੇਜ 99.94 ਦੀ, ਯਾਨੀ ਕਿ 0.6 ਇੰਨੀ ਕੁ ਘੱਟ ਸੀਗੀ 100 ਤੋਂ। ਤੇ ਲਾਸਟ ਇਨਿੰਗ ਦੇ ਵਿੱਚ ਆਪਦੀ ਦੇ ਵਿੱਚ ਆਊਟ ਹੋ ਗਿਆ ਸੀ, ਸ਼ਾਇਦ ਬੋਲਡ ਹੋ ਗਿਆ ਸੀ। ਜੇ ਆਊਟ ਨਾ ਹੁੰਦਾ ਤਾਂ ਇਹਦੀ 100 ਦੀ ਪੂਰੀ ਦੀ ਪੂਰੀ ਮੇਨਟੇਨ ਰਹਿੰਦੀ ਆ। ਕਿਆ ਬਾਤ ਹੈ ਯਾਰ, ਇਹ ਰਿਕਾਰਡ ਨਹੀਂ ਟੁੱਟਦਾ, ਕਿਸੇ ਤੋਂ ਨਹੀਂ ਟੁੱਟਦਾ। ਯੂਵੀ ਭਾਜੀ, ਲੈਜੈਂਡ ਪਲੇਅਰ, 6 ਬੋਲਾਂ ਦੇ ਵਿੱਚ 6 ਛੱਕੇ ਮਾਰਨ ਦਾ ਰਿਕਾਰਡ T20 world cup 2007 ਦਾ। ਯਾਰ, ਇਹ ਮੈਚ ਕਿਹਨੇ ਨਹੀਂ ਦੇਖਿਆ? ਜਿਹਨੇ ਦੇਖਿਆ ਉਹਨੇ ਕੁਝ ਵੀ ਨਹੀਂ ਦੇਖਿਆ ਯਾਰ। ਇਹ ਸਾਨੂੰ ਇੱਕ ਇੱਕ ਛੱਕਾ ਯਾਦ ਹੈ। ਜੇ ਅੱਜ ਵੀ ਹਾਈਲਾਈਟ ਦੇਖੀਏ ਨਾ ਯਾਰ, ਉਹੀ ਦਿਨ ਯਾਦ ਆ ਜਾਂਦੇ। ਕਿਆ ਬਾਤ ਸੀ, ਪਹਿਲਾ ਵਰਲਡ ਕੱਪ ਬੰਦੇ ਨੇ ਯਾਰ। ਫਲਿੰਟੌਫ ਨੇ ਬੰਦੇ ਨੂੰ ਉਕਸਾਇਆ ਤੇ ਸਟੂਅਰਟ ਬਰੋਡ ਵਿਚਾਰੇ ਦੇ ਧੱਕੇ ਚੜ੍ਹ ਗਿਆ ਤੇ ਛੇ ਛੱਕੇ ਲੱਗੇ। ਕਿਆ ਬਾਤ ਹੈ ਯਾਰ, ਸਲਾਮ ਆ ਜੀ ਯੂਵੀ ਭਾਜੀ ਨੂੰ। ਫਿਲ ਸਿਮਨਸ, ਵੈਸਟ ਇੰਡੀਜ਼ ਦਾ player, least run conceded by bowler in ODI with 4 wicket। ਬੰਦੇ ਨੇ 4 ਵਿਕਟਾਂ ਲਈਆਂ, 10 ਓਵਰ ਕੀਤੇ, 10 ਓਵਰਾਂ ਦੇ ਵਿੱਚ 3 ਰਨ ਦਿੱਤੇ। ਕਿਆ ਬਾਤ ਹੈ ਯਾਰ, ਬੜਾ ਕੰਜੂਸ ਬੋਲਰ ਸੀਗਾ। Jason Gillespie, highest score by night watchman। ਯਾਰ, ਆਹ ਮੈਚ ਨਾ ਇੱਥੇ ਸਾਲਾ ਦਰਦ ਕਰਦਾ। ਇਹ ਮੈਚ ਨਾ ਜਦੋਂ ਮੈਂ ਦੇਖਿਆ ਸੀ ਇਹ ਟੈਸਟ ਮੈਚ, ਇਹ ਨਾਈਟ ਵਾਚਮੈਨ ਆਇਆ ਸੀ, ਆਸਟ੍ਰੇਲੀਆ ਦੇ ਕੋਈ ਪਲੇਅਰ ਸੀਗਾ। ਲਾਸਟ ਦੇ ਵਿੱਚ ਸ਼ਾਇਦ 8-10 ਓਵਰ ਰਹਿ ਗਏ ਸੀਗੇ, ਨਾਈਟ ਵਾਚਮੈਨ ਦੇ ਤੌਰ ਤੇ ਆਇਆ ਭਾਈ। ਅਗਲੇ ਦਿਨ ਜਦੋਂ ਖੇਡਣਾ ਸ਼ੁਰੂ ਕੀਤਾ ਨਾ ਯਾਰ, ਇਹ ਆਊਟ ਹੀ ਨਹੀਂ ਹੋਇਆ, ਐਡਾ ਵੱਡਾ ਸਿਰ ਦਰਦ ਬਣਿਆ ਤੇ 201 ਰਨ ਬਣਾ ਗਿਆ। ਤੇ ਇਹਦੇ ਨਾਂ ਤੇ ਰਿਕਾਰਡ ਹੈ ਕਿ ਨਾਈਟ ਵਾਚਮੈਨ ਜਦੋਂ ਆਇਆ ਬੈਟਿੰਗ ਤੇ ਆਊਟ ਨਹੀਂ ਹੋਇਆ ਤੇ ਸਭ ਤੋਂ ਵੱਧ ਰਨ ਜਿਹਨੇ ਬਣਾਏ ਨੇ ਇੱਕ ਇਨਿੰਗ ਦੇ ਵਿੱਚ, 201 ਰਨ। ਇਹ ਮੈਚ ਮੈਨੂੰ ਹਜੇ ਵੀ ਯਾਦ ਹੈ, ਬੰਦਾ ਆਊਟ ਨਹੀਂ ਸੀ ਹੋਇਆ।
201 ਰਨ। ਉਸ ਤੋਂ ਬਾਅਦ ਸਚਿਨ। ਸਚਿਨ ਦੇ ਨਾਂ ਤੇ ਤਾਂ ਯਾਰ ਬਹੁਤ ਰਿਕਾਰਡ ਨੇ। Most player of the match award, player of the match award Sachin ਦੇ ਨਾਂ ਤੇ 76 ਨੇ ਜੀ। 76 player of the match award Sachin ਜੀ ਨੇ ਜਿੱਤੇ ਨੇ। ਉਸ ਤੋਂ ਬਾਅਦ ਹੈ ਜੀ ਕ੍ਰਿਸ ਗੇਲ। ਕ੍ਰਿਸ ਗੇਲ ਦੇ ਨਾਂ ਤੇ highest individual score in T20 match, ਇਹ ਤਾਂ ਯਾਰ ਯਾਦ ਹੀ, IPL ਦੇ ਵਿੱਚ ਬਣਾਇਆ ਸੀਗਾ, ਬੈਂਗਲੌਰ ਦੀ ਤਰਫ ਖੇਡਦੇ ਸੀਗੇ। ਮੇਰੇ ਹਿਸਾਬ ਨਾਲ ਉਹਨਾਂ ਨੇ ਪੁਣੇ ਸੁਪਰ ਜਾਇੰਟ ਸੀਗੀ, ਇਹੋ ਜਿਹੀ ਕੋਈ ਟੀਮ ਸੀਗੀ, ਉਹਨੂੰ ਬਹੁਤ ਕੁੱਟਿਆ ਸੀਗਾ, ਬਹੁਤ ਯਾਰ ਧਾਗੇ ਖੋਲ੍ਹਤੇ ਸੀਗੇ ਬੰਦੇ ਨੇ, ਬਹੁਤ ਕੁੱਟਿਆ। 66 ਗੇਂਦਾਂ 'ਚ 175 ਸਕੋਰ ਮਾਰੇ। ਉਸ ਤੋਂ ਬਾਅਦ ਹੈ ਜੀ ਇੰਡੀਆ ਦੇ ਪੁਰਾਣੇ ਪਲੇਅਰ ਬਾਪੂ ਨਾਡਕਰਨੀ, most consecutive maiden over in a test match, over in a test match। ਇੱਕ ਟੈਸਟ ਮੈਚ ਦੇ ਵਿੱਚ ਸਭ ਤੋਂ ਵੱਧ ਮੇਡਨ ਓਵਰ ਲਾਉਣ ਦਾ ਰਿਕਾਰਡ ਬਾਪੂ ਨਾਡਕਰਨੀ ਦੇ ਨਾਂ ਤੇ ਆ। ਉਹਨਾਂ ਨੇ 21 ਮੇਡਨ ਲਾਏ ਸੀ ਇੱਕ ਟੈਸਟ ਦੇ ਮੈਚ। ਉਸ ਤੋਂ ਬਾਅਦ ਹੈ ਜੀ ਪੁਰਾਣੇ ਪਲੇਅਰ ਫੇਰ William Gilbert, oldest cricket team captain। ਕਿਆ ਬਾਤ ਹੈ ਜੀ, 50 ਸਾਲ ਦੀ ਬੰਦੇ ਦੀ ਉਮਰ ਹੋ ਗਈ ਸੀ, ਕ੍ਰਿਕਟ ਖੇਡ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ 50 ਸਾਲ ਦੀ ਉਮਰ ਦੇ ਹੋਣ ਤੇ ਉਹਨਾਂ ਨੂੰ ਯਾਰ ਟੈਸਟ ਟੀਮ ਦਾ ਕਪਤਾਨ ਬਣਾਇਆ ਗਿਆ। ਇਹਦਾ ਰਿਕਾਰਡ ਯਾਰ ਟੁੱਟਣਾ ਹੀ ਨਹੀਂ ਹੈ, ਭੁੱਲ ਕੇ ਵੀ ਨਹੀਂ ਟੁੱਟਣਾ। ਉਸ ਤੋਂ ਬਾਅਦ ਹੈ ਜੀ England versus South Africa longest cricket match। 1939 ਦੇ ਵਿੱਚ ਇੰਗਲੈਂਡ ਤੇ ਸਾਊਥ ਅਫਰੀਕਾ ਦਾ ਟੈਸਟ ਮੈਚ ਖੇਡਿਆ ਗਿਆ ਸੀ, ਜਿਹੜਾ 12 ਦਿਨ ਚੱਲਿਆ ਸੀ। ਯਾਰ ਇਹ ਕਿਹੜਾ ਰੂਲ ਆ ਗਿਆ? ਟੈਸਟ ਮੈਚ ਹੋ ਸਕਦਾ ਪਹਿਲਾਂ ਜਿੰਨਾ ਚਿਰ ਰਿਜ਼ਲਟ ਨਾ ਆਉਂਦਾ ਹੋਵੇ ਓਨਾ ਚਿਰ ਚੱਲਦਾ ਹੋਊਗਾ। 12 ਦਿਨ, ਕਿਆ ਬਾਤ ਆ। ਇਹਦਾ ਰਿਕਾਰਡ ਵੈਸੇ ਚੈੱਕ ਕਰੂੰਗਾ ਮੈਂ, 12 ਦਿਨ ਕਿਉਂ ਖੇਡਿਆ ਗਿਆ। ਉਸ ਤੋਂ ਬਾਅਦ ਹੈ ਜੀ ਇੰਡੀਆ ਜੀ ਮੋਸਟ ਕੰਜ਼ੈਕਟਿਵ ODI wins. Australia ਨੇ ਰਿਕਾਰਡ ਬਣਾਇਆ ਸੀਗਾ ਮੇਰੇ ਹਿਸਾਬ ਨਾਲ ਵਰਲਡ ਕੱਪ ਜਦੋਂ 2003 ਕੇ 7 ਵਾਲਾ ਵਰਲਡ ਕੱਪ ਚੱਲ ਰਿਹਾ ਸੀਗਾ, ਉਦੋਂ ਇਹਨਾਂ ਨੇ ਨਾ ਲਗਾਤਾਰ ODI ਦੇ ਵਿੱਚ ਲਗਾਤਾਰ ਮੈਚ ਜਿੱਤੇ ਸੀ, 21 ਮੈਚ ਲਗਾਤਾਰ ਜਿੱਤੇ ਸੀ, ਮੈਨੂੰ ਯਾਦ ਹੈ। ਇਹਨਾਂ ਦਾ ਲਗਾਤਾਰ ਮੈਚ ਜਿੱਤਣ ਦਾ ਰਿਕਾਰਡ ਇੰਡੀਆ ਨੇ ਤੋੜਿਆ ਸੀ। ਜਦੋਂ ਇਹਨਾਂ ਦੀ 22ਵੀਂ ਜਿੱਤ ਹੋਣੀ ਸੀ, ਉਦੋਂ ਇੰਡੀਆ ਨੇ ਇਹਨਾਂ ਨੂੰ ਹਰਾਇਆ ਸੀ, ਮੈਨੂੰ ਯਾਦ ਹੈ। ਆਸਟ੍ਰੇਲੀਆ ਦੇ ਨਾਂ ਤੇ ਅਗਲੇ ਫੇਰ ਰਿਕਾਰਡ ਹੈ ਜੀ, ਮੋਸਟ ਟੈਸਟ ਵਿਨ, ਲਗਾਤਾਰ 16 ਟੈਸਟ ਜਿੱਤੇ ਜੀ ਆਸਟ੍ਰੇਲੀਆ ਨੇ। ਆਸਟ੍ਰੇਲੀਆ ਦਾ ਤਾਂ ਯਾਰ ਪੂਰਾ ਦਬਦਬਾ ਰਿਹਾ। ਉਸ ਤੋਂ ਬਾਅਦ ਹੈ ਜੀ ਸਾਡੀ ਦਾ ਵਾਲ ਰਾਹੁਲ ਦਰਾਵਿੜ, most ball faced in test cricket। Test cricket ਦੇ ਵਿੱਚ ਪੂਰੇ ਕੈਰੀਅਰ ਦੇ ਵਿੱਚ ਸਭ ਤੋਂ ਵੱਧ ਬਾਲਾਂ ਜਿਹਨੇ ਫੇਸ ਕੀਤੀਆਂ ਜੀ, ਉਹ ਹੈਗੇ ਸਾਡੇ ਰਾਹੁਲ ਦਰਾਵਿੜ ਜੀ, ਜਿਨ੍ਹਾਂ ਨੇ 31,258 ਬੋਲਾਂ ਫੇਸ ਕੀਤੀਆਂ ਨੇ। ਬਹੁਤ ਵੱਡੀ ਗੱਲ ਹੈ ਯਾਰ, ਕੰਧ ਹੀ ਬਣ ਜਾਂਦਾ ਸੀ ਬੰਦਾ ਯਾਰ। ਜਿਹਨੇ ਦੇਖਿਆ ਉਹਨਾਂ ਨੇ ਯਾਰ ਉਹਨਾਂ ਨੂੰ ਦਿਲੋਂ ਸਲੂਟ ਆ, ਜਿਨ੍ਹਾਂ ਨੇ ਇਹਨੂੰ ਖੇਡਦੇ ਨੂੰ ਦੇਖਿਆ ਸੀਗਾ। ਉਸ ਤੋਂ ਬਾਅਦ ਹੈ ਜੀ ਜਾਵੇਦ ਮੀਆਂਦਾਦ, ਇਹ ਵੀ ਯਾਰ ਬੜਾ ਖਤਰਨਾਕ ਪਲੇਅਰ ਸੀਗਾ। ਮੋਸਟ ਕੰਜੈਕਟਿਵ ODI 50, ਕਿਸੇ ਪਲੇਅਰ ਦੁਆਰਾ ਲਗਾਤਾਰ ਮੈਚਾਂ ਦੇ ਵਿੱਚ ਫਿਫਟੀਆਂ ਹੀ ਮਾਰੀ ਜਾਣੀਆਂ, ਉਹ ਸੀਗਾ ਜੀ ਜਾਵੇਦ ਮੀਆਂਦਾਦ। ਲਗਾਤਾਰ 9 ਮੈਚਾਂ ਦੇ ਵਿੱਚ 9 ਫਿਫਟੀਆਂ ਮਾਰੀਆਂ ਸੀਗੀਆਂ ਇਹ ਬੰਦੇ ਨੇ ਯਾਰ, ਕਿਆ ਬਾਤ ਆ ਯਾਰ। ਉਸ ਤੋਂ ਬਾਅਦ ਆ ਗਏ ਜੀ ਆਪਣੇ ਫੇਰ MS Dhoni, only captain to win all ICC limited over tournament। MS Dhoni ਦੇ ਨਾਂ ਤੇ ਕਪਤਾਨੀ ਦੇ ਤੌਰ ਤੇ ਇੱਕ ਰਿਕਾਰਡ ਹੈ ਜੀ। ICC ਦੀਆਂ ਜਿੰਨੀਆਂ ਵੀ ਟਰੋਫੀਆਂ, ਜਿੰਨੇ ਵੀ ਟੂਰਨਾਮੈਂਟ ਆ, ਮੇਨ ਸਭ ਤੋਂ ਵੱਡੇ ਚੈਂਪੀਅਨ ਟਰਾਫੀ, ਵਨ ਡੇ ਵਰਲਡ ਕੱਪ, ਉਸ ਤੋਂ ਬਾਅਦ T20 world cup. ਇਹ ਤਿੰਨੇ ਦੀਆਂ ਤਿੰਨੇ ਟਰੋਫੀਆਂ ਧੋਨੀ ਦੇ ਨਾਂ ਤੇ ਨੇ। ਉਸ ਤੋਂ ਬਾਅਦ ਆ ਗਿਆ ਜੀ ਰਿੱਕੀ ਪੌਂਟਿੰਗ। ਰਿੱਕੀ ਪੌਂਟਿੰਗ ਦੇ ਨਾਂ ਤੇ ਵੀ ਬਹੁਤ ਕਪਤਾਨ, captain to win most ICC trophy। ਹਾਂ, ਕਪਤਾਨ ਦੇ ਤੌਰ ਤੇ ਸਭ ਤੋਂ ਵੱਧ ICC ਟਰੋਫੀਆਂ ਜਿੱਤਣ ਦਾ ਰਿਕਾਰਡ ਰਿੱਕੀ ਪੌਂਟਿੰਗ ਦੇ ਨਾਂ ਤੇ। ਮੈਨੂੰ ਲੱਗਦਾ ਦੋ ਤਾਂ ਵਰਲਡ ਕੱਪ ਹੀ ਸੀਗੇ ਸ਼ਾਇਦ, 2003 ਤੇ 7 ਵਾਲਾ, ਤੇ ਉਸ ਤੋਂ ਬਾਅਦ ਜਾਂ T20 ਹੈ ਜਾਂ ਚੈਂਪੀਅਨ ਟਰੋਫੀ। ਚਾਰ ਟਰਾਫੀਆਂ ਕੁੱਲ ਮਿਲਾ ਕੇ ਰਿੱਕੀ ਪੌਂਟਿੰਗ ਦੇ ਨਾਂ ਤੇ। ਲਓ ਜੀ, ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਖਤਮ ਹੋ ਗਈ। ਜੇ ਕ੍ਰਿਕਟ ਦੇ ਬਾਰੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਨਾ। ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਦੇਖਦੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।